ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਹਰਵਿੰਦਰ ਹੀਰਾ।
ਅੱਜ ਇੱਥੇ ਇਕੱਠੇ ਹੋਏ ਹੋ, ਕੀ ਕਰਨਾ?
ਇਹ ਜਿਹੜੀਆਂ ਚਿੱਟੇ ਦੇ ਨਾਲ ਨੌਜਵਾਨ ਮੁੰਡਿਆਂ ਦੀਆਂ ਮੌਤਾਂ ਹੋ ਰਹੀਆਂ, ਉਹਦੇ ਸਬੰਧ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਧਰਨਾ ਸੀਗਾ ਤੇ ਮੈਨੂੰ ਵੀ ਪਤਾ ਲੱਗਾ, ਮੈਂ ਵੀ ਧਰਨੇ ਦੇ ਵਿੱਚ ਸ਼ਿਰਕਤ ਕੀਤੀ, ਕਿਉਂਕਿ ਚਿੱਟੇ ਦੇ ਖਿਲਾਫ ਅਸੀਂ ਲਗਾਤਾਰ ਆਵਾਜ਼ ਨੂੰ ਬੁਲੰਦ ਕਰ ਰਹੇ ਹਾਂ ਤੇ ਪ੍ਰਸ਼ਾਸਨ ਦੇ ਵਿੱਚ ਪ੍ਰਭਾਵ ਵੀ ਪੈ ਰਿਹਾ ਇਸ ਗੱਲ ਦਾ, ਪਰ ਫਿਰ ਵੀ ਜਿਹੜੀਆਂ ਮੌਤਾਂ ਹੋਣ ਦਾ ਸਿਲਸਿਲਾ ਆ ਉਹ ਨਹੀਂ ਘਟ ਰਿਹਾ।
ਕਿੱਦਾਂ ਦੇਖਦੇ ਹੋ ਕਿ ਪਿੱਛੇ ਜੇ ਤੁਹਾਡੇ ਵੱਲੋਂ ਕਾਫੀ ਪੋਸਟਾਂ ਹੀ ਪਾਈਆਂ ਗਈਆਂ ਚਿੱਟੇ ਦੇ ਖਿਲਾਫ, ਠੀਕ ਹੈ, ਚਿੱਟੇ ਵਾਲਿਆਂ ਨੂੰ ਫੜਨ ਦੀ ਬਜਾਏ ਤੁਹਾਨੂੰ ਹੀ ਥਾਣੇ ਸੱਦਿਆ ਗਿਆ ਸੀਗਾ ਪੁਲਿਸ ਵੱਲੋਂ, ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ?
ਹਾਂ, ਉਹ ਬਹੁਤ ਉਹ ਪ੍ਰਸ਼ਾਸਨ ਦੀ ਬਹੁਤ ਮਤਲਬ ਮੰਦਭਾਗੀ ਗੱਲ ਸੀਗੀ ਕਿ ਇੱਕ ਤਾਂ ਅਸੀਂ ਚਿੱਟੇ ਨੂੰ ਬੰਦ ਕਰਾਉਣ ਲਈ ਸਰਕਾਰ ਨੂੰ ਜਗਾਉਂਦੇ ਆ, ਉੱਪਰ ਦੀ ਜਦੋਂ ਆਪਾਂ ਜਗਾਉਣਾ ਚਾਹਿਆ ਤਾਂ ਮੈਨੂੰ ਤੇ ਮੇਰੇ ਨਾਲ ਦੇ ਕੁਝ ਸਾਥੀਆਂ ਨੂੰ ਐਫ ਆਈ ਆਰ ਕਰਨ ਦੀ ਨੌਬਤ ਆ ਗਈ। ਮੈਨੂੰ ਪੁਲਿਸ ਸਟੇਸ਼ਨ ਲੈ ਕੇ ਗਏ, ਉੱਥੇ ਮੈਨੂੰ ਕਹਿੰਦੇ ਕਿ ਵੀਡੀਓ ਬਣਾ ਕੇ ਪਾ ਕੇ ਤੂੰ ਜਿਹੜੀ ਪੋਸਟ ਪਾਈ ਆ ਉਹ ਝੂਠੀ ਆ। ਪਰ ਮੈਂ ਝੂਠੀ ਪੋਸਟ ਨਹੀਂ ਸੀ ਪਾਈ। ਮੈਂ ਕਿਹਾ ਇੱਕ ਮਹੀਨੇ ਦਾ ਸੀਗਾ ਕਿ ਇੱਕ ਮਹੀਨੇ ਵਿੱਚ ਪੰਜ ਛੇ ਮੌਤਾਂ ਹੋਈਆਂ, ਪਰ ਜਦੋਂ ਪੁਲਿਸ ਨੇ ਮੇਰੇ ਤੇ ਪ੍ਰੈਸ਼ਰ ਬਣਾਇਆ ਕਿ ਤੂੰ ਉਹ ਦੱਸ ਕਿਹੜਾ ਟਾਈਮ ਆ, ਇੱਕ ਮਹੀਨੇ ਦੇ ਵਿੱਚ ਕਿਹੜੀ ਕਿਹੜੀ ਡੈਥ ਹੋਈ, ਜਦੋਂ ਪਰਿਵਾਰਾਂ ਨੂੰ ਜਾ ਕੇ ਪੁੱਛਿਆ ਆਪਾਂ ਤਾਂ ਪਤਾ ਲੱਗਾ ਤੇਰਾਂ ਦਿਨਾਂ ਵਿੱਚ ਪੰਜ ਮੌਤਾਂ ਹੋ ਚੁੱਕੀਆਂ ਸੀਗੀਆਂ।
ਉਸ ਤੋਂ ਬਾਅਦ ਪੁਲਿਸ ਦਾ ਕਿਆ ਉੱਥੇ ਐਕਸ਼ਨ ਆਇਆ ਰਹੀਮਪੁਰ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ?
ਪੁਲਿਸ ਨੇ ਰੇਡ ਕੀਤੀ ਉੱਥੇ ਜ਼ਰੂਰ, ਤਾਂ ਉਹਦੇ ਨਾਲ ਚਲੋ ਥੋੜਾ ਜਿਹਾ ਫਰਕ ਤਾਂ ਜ਼ਰੂਰ ਪਿਆ, ਜਿਹੜੇ ਚਿੱਟਾ ਵੇਚਣ ਵਾਲੇ ਬੰਦੇ ਸੀ ਉਹ ਅੱਗੇ ਪਿੱਛੇ ਹੋ ਗਏ ਆ, ਪਰ ਜਿਹੜਾ ਇੱਕ ਦੂਜੇ ਨੂੰ ਇੰਜੈਕਟ ਕਰਦੇ ਸੀ ਇੱਕ ਘਰ ਦੇ ਵਿੱਚ, ਉਹ ਵੀ ਪੁਲਿਸ ਨੇ ਫੜ ਲਏ ਆ ਬੰਦੇ। ਮੈਂ ਬਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰੂੰਗਾ ਕਿ ਸਾਡੀ ਆਵਾਜ਼ ਦੱਬਣ ਦੀ ਬਜਾਏ ਜਿਹੜੇ ਚਿੱਟੇ ਦੇ ਕਾਰੋਬਾਰੀ ਆ ਇਹਨਾਂ ਨੂੰ ਫੜ ਕੇ ਜੇਲ੍ਹਾਂ ਅੰਦਰ ਧੱਕੋ, ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹਨੂੰ ਅਸੀਂ ਬਚਾ ਸਕੀਏ।
ਹੌਲੀ ਹੌਲੀ ਬੋਲੋ। ਕੀ ਨਾਮ ਹੈ ਜੀ ਤੁਹਾਡਾ?
ਇਹ ਸੁਖਦੇਵ ਸਿੰਘ ਬਿੱਟਾ।
ਤੇ ਕਿਹੜਾ ਪਿੰਡ ਹੈ ਤੁਹਾਡਾ?
ਹਰਦੋ ਖਾਨਪੁਰ।
ਆਪਾਂ ਹਰਦੋ ਖਾਨਪੁਰ ਦੀ ਗੱਲ ਕਰੀਏ ਤਾਂ ਉੱਥੇ ਵੀ ਬਹੁਤ ਸਾਰੇ ਜਿਹੜੇ ਵੀਡੀਓਜ਼ ਉੱਥੋਂ ਵਾਇਰਲ ਹੋਈਆਂ ਸੀਗੀਆਂ ਸਮੇਂ ਸਮੇਂ ਤੇ, ਹੁਣ ਕਿੱਦਾਂ ਦੇ ਹਾਲਾਤ ਨੇ, ਕਿੱਦਾਂ ਦੀ ਪੁਲਿਸ ਦੀ ਕਾਰਗੁਜ਼ਾਰੀ ਹੈ ਜੀ?
ਜਦੋਂ ਹਰਦੋ ਖਾਨਪੁਰ ਚ ਚਿੱਟੇ ਨੇ ਬਹੁਤ ਹੀ ਘਰ ਕਰ ਲਿਆ ਔਰ ਮੈਂ ਪੋਸਟਾਂ ਬਹੁਤ ਪਾਈਆਂ ਸੋਸ਼ਲ ਮੀਡੀਆ ਵੀ ਹਰਦੋ ਖਾਨਪੁਰ ਚਿੱਟੇ ਦਾ ਵਪਾਰ ਬਣ ਗਿਆ ਬਹੁਤ ਵੱਡਾ। ਫਿਰ ਪ੍ਰਸ਼ਾਸਨ ਨੇ ਉੱਥੇ ਸਮੇਂ-ਸਮੇਂ ਸਿਰ ਰੇਡ ਕੀਤੇ, ਫਲੈਗ ਮਾਰਚ ਵੀ ਕੀਤੇ, ਜਿਹਦੇ ਨਾਲ ਕਿ ਜਿਹੜਾ ਚਿੱਟਾ ਪਿੰਡ ਦੇ ਵਿੱਚ ਵੇਚਣ ਆਉਂਦੇ ਸੀ ਜਾਂ ਬਾਹਰੋਂ ਆਉਂਦੇ ਜਾਂ ਪਿੰਡ ਦੇ ਵੇਚਦੇ ਸੀ, ਉਹ ਆਲੇ ਦੁਆਲੇ ਦੌੜ ਗਏ ਆ। ਹੁਣ ਥੋੜਾ ਹਾਲਾਤ ਹਰਦੋ ਖਾਨਪੁਰ ਦੇ ਠੀਕ ਹੋਏ, ਫਿਰ ਵੀ ਬਾਹਰੋਂ ਆ ਕੇ ਲੋਕ ਉੱਥੇ ਚਿੱਟਾ ਵੇਚਦੇ ਆ।
ਕੀ ਕਾਰਨ ਕੀ ਮੰਨਦੇ ਹੋ? ਵੱਡੇ ਪੱਧਰ ਤੇ ਐਕਸ਼ਨ ਵੀ ਪੁਲਿਸ ਵੀ ਕਰ ਰਹੀ ਹੈ, ਸਰਕਾਰਾਂ ਵੀ ਕਰ ਰਹੀਆਂ ਨੇ, ਅਸਲ ਵਿੱਚ ਬੰਦ ਕਿਉਂ ਨਹੀਂ ਹੋ ਰਿਹਾ? ਕਿੱਥੇ ਤੁਹਾਨੂੰ ਲੈਪਸ ਨਜ਼ਰ, ਕਮੀਆਂ ਨਜ਼ਰ ਆ ਰਹੀਆਂ ਨੇ?
ਕਮੀ ਇੱਥੇ ਆ ਤੇ ਆ ਰਹੀ ਹੈ ਸਾਹਮਣੇ ਕਿ ਜਿਹੜੇ ਛੋਟੇ ਛੋਟੇ ਜਿਹੜੇ ਬੱਚੇ ਪਿੰਡਾਂ ਦੇ ਆ ਚਿੱਟਾ ਪੀਂਦੇ ਆ, ਪੁਲਿਸ ਉਹਨਾਂ ਤੇ ਕਾਰਵਾਈ ਕਰਦੀ ਹੈ। ਜਿਹੜੇ ਵਪਾਰੀ ਆ, ਜਿਹੜੇ ਵਪਾਰ ਕਰਦੇ ਆ, ਵੱਡੇ ਸਮਗਲਰ ਆ, ਪੁਲਿਸ ਉਹਨਾਂ ਤੱਕ ਪਹੁੰਚ ਨਹੀਂ ਅਜੇ ਕਰ ਰਹੀ।
ਸਰ, ਕੀ ਨਾਮ ਹੈ?
ਮੇਰਾ ਨਾਮ ਜੀ ਦਾਸ ਬਿੰਦਰ ਸਰੋਆ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਸੀਨੀਅਰ ਵਾਈਸ ਪ੍ਰਧਾਨ ਪੰਜਾਬ।
ਚਿੱਟੇ ਦੇ ਖਿਲਾਫ
ਅੱਜ ਜਿਹੜਾ ਧਰਨਾ ਸਟਾਰਟ ਕੀਤਾ ਗਿਆ ਤਾਂ ਹੁਣ ਇਹ ਕਿੰਨੇ ਦਿਨ ਲਈ ਹੈ ਜੀ ਇੱਥੇ?
ਸਰ ਦੇਖੋ, ਜੇ ਪ੍ਰਸ਼ਾਸਨ ਚਾਵੇ ਤੇ ਅੱਜੇ ਚੱਕ ਹੋ ਸਕਦਾ, ਜੇ ਪ੍ਰਸ਼ਾਸਨ ਨਹੀਂ ਚਾਹੁੰਦਾ ਤੇ ਫਿਰ ਲੰਬਾ ਚੱਲੇਗਾ। ਜਦ ਤੱਕ ਜਦ ਤੱਕ ਇਹ ਜਿਹੜਾ ਸੁਣਵਾਈ ਨਹੀਂ ਹੁੰਦੀ, ਉਦੋਂ ਤੱਕ ਜਿਹੜਾ ਇਹਦੇ ਚੱਲਦਾ ਰਹੇਗਾ।
ਸ਼ੁਰੂ ਕਦੋਂ ਕੀਤਾ ਜੀ ਇਹ?
ਸ਼ੁਰੂ ਅੱਜ ਹੀ ਹੋਇਆ ਸਰ। ਵੈਸੇ ਜਿਹੜੀ ਮੁਹਿੰਮ ਆ ਉਹ ਤਾਂ ਕਾਫੀ ਦਿਨਾਂ ਤੋਂ ਚੱਲ ਰਹੀ ਆ, ਕਿਉਂਕਿ ਬਹੁਜਨ ਸਮਾਜ ਪਾਰਟੀ ਸ਼ੁਰੂ ਤੋਂ ਇਹ ਚੀਜ਼ ਦੇ ਵਿੱਚ ਐਂਟੀ ਰਹੀ ਹੈ, ਨਸ਼ਿਆਂ ਦੇ ਖਿਲਾਫ ਰਹੀ ਆ।
ਅਣਮਿੱਥੇ ਸਮੇਂ ਲਈ ਐਲਾਨ ਕੀਤਾ ਗਿਆ, ਹੁਣ ਤੱਕ ਕੋਈ ਅਧਿਕਾਰੀ ਪਹੁੰਚਿਆ ਤੁਹਾਡੇ ਕੋਲ ਗੱਲਬਾਤ ਕਰਨ ਲਈ ਜਾਂ
ਨਹੀਂ, ਹਾਲੇ ਤੱਕ ਤਾਂ ਕੋਈ ਨਹੀਂ ਸਰ ਅਧਿਕਾਰੀ ਪਹੁੰਚਿਆ।
ਮੁੱਖ ਮੰਗ ਕੀ ਹੈ ਆਪਣੀ?
ਮੁੱਖ ਮੰਗ ਇਹੀ ਹੈ ਕਿ ਪੰਜਾਬ ਨਸ਼ਾ ਮੁਕਤ ਚਾਹੀਦਾ, ਹੁਸ਼ਿਆਰਪੁਰ ਨਸ਼ਾ ਮੁਕਤ ਚਾਹੀਦਾ, ਕਿਉਂਕਿ ਲੋਕਾਂ ਦੇ ਜਿਹੜੇ ਆ ਦੋ ਬੱਚਿਆਂ ਤੋਂ ਵੱਧ ਬੱਚੇ ਨਹੀਂ ਹੋ ਹਨਾ, ਇਸ ਕਰਕੇ ਜੇ ਬੱਚਾ ਹੀ ਨਾ ਰਿਹਾ ਤੇ ਉਹਨੂੰ ਕੀ ਕਰਾਂਗੇ? ਪਰ ਜੇ ਅੱਜ ਦੇਖਿਆ ਜਾਵੇ ਜਿੱਦਾਂ ਦੇ ਹਾਲਾਤ ਆ ਕਿ ਜਿਹੜੀ ਆਮ ਆਦਮੀ ਪਾਰਟੀ ਸੀ ਉਹ ਕਹਿੰਦੀ ਸੀਗੀ ਕਿ ਅਸੀਂ ਨਸ਼ਾ ਜਿਹੜਾ ਆ ਉਹ ਚਾਰ ਮਹੀਨਿਆਂ 'ਚ ਨਹੀਂ, ਚਾਰ ਸਾਲਾਂ 'ਚ ਨਹੀਂ, ਉਹ ਚਾਰ ਹਫ਼ਤਿਆਂ ਦੇ ਵਿੱਚ ਵੀ ਉਹ ਖਤਮ ਕਰ ਦਾਂਗੇ। ਪਰ ਹਾਲੇ ਤੱਕ ਮੇਰੇ ਖਿਆਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਢਾਈ ਤੋਂ ਤਿੰਨ ਸਾਲ ਹੋ ਚੱਲੇ ਆ, ਪਰ ਹਲੇ ਇਦਾਂ ਦਾ ਕੋਈ ਜਿਹੜਾ ਉਹ ਦਿਸਿਆ ਨਹੀਂ ਕਿ ਨਸ਼ਾ ਮੁਕਤ ਹੋਇਆ ਹੋਊਗਾ।
ਪਰ ਤੁਸੀਂ ਕਹਿੰਦੇ ਹੋ ਕਿ ਜਦੋਂ ਅ, ਸਾਡੀ ਹੱਲ ਹੋ ਜਾਏਗਾ ਉਦੋਂ ਧਰਨਾ ਚੱਕਾਂਗੇ। ਨਾ ਤਾਂ ਇਹ ਕੋਈ ਪਰਚੇ ਲਈ ਧਰਨਾ ਦਿੱਤਾ ਗਿਆ ਨਾ ਵਾਸਤਾ। ਸਰਕਾਰਾਂ ਕਹਿੰਦੀਆਂ ਅਸੀਂ ਇੱਕ ਮਹੀਨੇ ਦੇ ਵਿੱਚ ਚਿੱਟਾ ਖਤਮ ਕਰ ਦਾਂਗੇ, ਉਹਨਾਂ ਤੋਂ ਨਹੀਂ ਹੋਇਆ ਤੇ ਕੀ ਹੁਸ਼ਿਆਰਪੁਰ ਦਾ ਪ੍ਰਸ਼ਾਸਨ ਇੱਕ ਦਿਨ ਦੇ ਵਿੱਚ ਖਤਮ ਕਰ ਦੇਗਾ?
ਸਰ ਹੁਸ਼ਿਆਰਪੁਰ ਦੇ ਪ੍ਰਸ਼ਾਸਨ ਬਹੁਤ ਕਾਬਲੀਅਤ ਹੈਗੇ ਅਫਸਰ ਬੈਠੇ ਹੋਏ, ਜੇ ਚਾਹਣ ਤੇ ਸਭ ਕੁਝ ਹੋ ਸਕਦਾ ਆ। ਪਰ ਇਹ ਵੀ ਨਹੀਂ ਆਪਾਂ ਕਹਿ ਸਕਦੇ ਕਿ ਉਹ ਕਾਰਵਾਈ ਨਹੀਂ ਕਰ ਰਹੇ। ਜਿੱਥੇ ਉਹਨਾਂ ਨੂੰ ਕਿਤੇ ਪਤਾ ਲੱਗਦਾ ਉੱਥੇ ਉਹ ਛਾਪਾਮਾਰੀ ਵੀ ਕਰਦੇ ਆ ਔਰ ਅਰੈਸਟ ਵੀ ਕਰਦੇ ਆ। ਪਰ ਵਿੱਚ ਕੁਝ ਇਦਾਂ ਦੇ ਜਿਹੜੇ ਹੈਗੇ ਆ ਦਲਾਲ ਹੁੰਦੇ ਨਾ ਜਿਹੜੇ, ਉਹ ਪਹੁੰਚ ਜਾਂਦੇ ਮਿੰਟਾਂ 'ਚ ਹੀ। ਕੁਝ ਚੰਦ ਖਾਤਰ ਪੈਸਿਆਂ ਦੀ ਉਹ ਜਿਹੜੀ ਆਪਣੀ ਫੱਟੀ ਚਮਕਾਉਣ ਲਈ ਕਿਸੇ ਬੱਚੇ ਦੀ ਜ਼ਿੰਦਗੀ ਦੇ ਨਾਲ ਸਮਝੌਤਾ ਕਰ ਲੈਂਦੇ ਆ, ਉਹਨੂੰ ਛੁਡਵਾ ਕੇ ਲੈ ਜਾਂਦੇ ਆ। ਕਿਉਂਕਿ ਅਣਮਿੱਥੇ ਸਮੇਂ ਤੱਕ।
ਇਹ ਜੋ ਧਰਨਾ ਹੈ ਅਣਮਿੱਥੇ ਸਮੇਂ ਲਈ?
ਜੇ ਹੋ ਸਕਦਾ ਆ ਕਿ ਜੇ ਇਹ ਧਰਨੇ ਦੀ ਸੁਣਵਾਈ ਨਹੀਂ ਹੋਈ, ਸ਼ਾਇਦ ਅਸੀਂ ਇਹ ਤੋਂ ਵੱਡਾ ਹੋਰ ਕੁਝ ਪਲਾਨ ਕਰੀਏ, ਕਿਉਂਕਿ ਅੱਜ ਦਾ ਸਾਡਾ ਪਹਿਲਾ ਦਿਨ ਆ। ਅਸੀਂ ਹੋਰ ਵਿੱਚ ਬੈਠ ਕੇ ਆਪਾਂ ਜਿਹੜੀਆਂ ਪਲਾਨ ਕਰਾਂਗੇ, ਮੀਟਿੰਗ ਕਰਾਂਗੇ ਔਰ ਪਿੰਡ-ਪਿੰਡ ਜਾਵਾਂਗੇ। ਇੱਥੇ ਫਿਰ ਜਿਹੜੇ ਦੁਖੀ ਪਰਿਵਾਰ ਆ ਉਹ ਵੀ ਨਾਲ ਆ ਕੇ ਬੈਠਣਗੇ ਔਰ ਸੰਘਰਸ਼ ਜਿਹੜਾ ਲੰਬਾ ਚੱਲ ਸਕਦਾ ਆ।